ਤੇ ਚਿੱਟਾ ਕੁਈਨ AmandeepKaur ਨੂੰ ਜ਼ਮਾਨਤ ਮਿਲ ਚੁੱਕੀ ਹੈ। Bathinda ਕੋਰਟ ਨੇ ਅਮਨਦੀਪ ਨੂੰ ਜ਼ਮਾਨਤ ਦੇ ਦਿੱਤੀ ਹੈ। ਵਕੀਲ ਵਿਸ਼ਵਦੀਪ ਦਾ ਬਿਆਨ ਹੈ ਕਿ ਪੁਲਿਸ ਨੇ ਅਮਨਦੀਪ ਦਾ ਚਲਾਨ ਪੇਸ਼ ਨਹੀਂ ਕੀਤਾ, ਜੋ ਰਿਕਵਰੀ ਹੋਈ ਉਸ ਦੀ ਮਾਤਰਾ ਘੱਟ ਸੀ। ਡਰੱਗ ਕੇਸ ਦੇ ਵਿੱਚ AmandeepKaur ਦੀ ਗ੍ਰਿਫਤਾਰੀ ਹੋਈ ਸੀ। ਸੋ ਮਹਿਲਾ ਕਾਂਸਟੇਬਲ AmandeepKaur, ਵੱਡੀ ਜਾਣਕਾਰੀ ਹੈ, ਵੱਡਾ ਅਪਡੇਟ ਹੈ ਕਿ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। Bathinda ਅਦਾਲਤ ਵੱਲੋਂ ਉਸ ਨੂੰ ਜ਼ਮਾਨਤ ਮਿਲੀ ਹੈ ਤੇ ਵਕੀਲ ਦਾ ਬਿਆਨ ਹੈ ਕਿ ਪੁਲਿਸ ਨੇ ਅਮਨਦੀਪ ਦਾ ਚਲਾਨ ਪੇਸ਼ ਨਹੀਂ ਕੀਤਾ ਤੇ ਜੋ ਡਰੱਗ ਦੀ ਮਾਤਰਾ ਮਿਲੀ ਸੀ, ਜੋ ਰਿਕਵਰੀ ਹੋਈ ਸੀ ਡਰੱਗ ਦੀ, ਉਸ ਦੀ ਮਾਤਰਾ ਬਹੁਤ ਘੱਟ ਸੀ। ਸੋ ਦੱਸ ਦਈਏ ਕਿ ਡਰੱਗ ਕੇਸ ਦੇ ਵਿੱਚ AmandeepKaur ਦੀ ਗ੍ਰਿਫਤਾਰੀ ਹੋਈ ਸੀ, ਉਸ ਦੀ ਥਾਰ ਦੇ ਵਿੱਚੋਂ ਡਰੱਗ ਮਿਲੀ ਸੀ ਤੇ ਉਸੇ ਤਹਿਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਜੋ ਵੱਡਾ ਅਪਡੇਟ ਹੈ, AmandeepKaur ਨੂੰ ਜ਼ਮਾਨਤ ਮਿਲ ਚੁੱਕੀ ਹੈ। Bathinda ਕੋਰਟ ਦੇ ਵੱਲੋਂ ਅਮਨਦੀਪ ਨੂੰ ਜ਼ਮਾਨਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੋ ਵਕੀਲ ਨੇ ਵਿਸ਼ਵਦੀਪ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। AmandeepKaur ਦੇ ਵਕੀਲ ਨੇ ਵਿਸ਼ਵਦੀਪ, ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ AmandeepKaur ਦੇ ਖਿਲਾਫ ਕਿਸੇ ਤਰ੍ਹਾਂ ਦਾ ਕੋਈ ਚਲਾਨ ਪੇਸ਼ ਨਹੀਂ ਕੀਤਾ ਤੇ ਜੋ ਡਰੱਗ ਦੀ ਰਿਕਵਰੀ ਹੋਈ ਉਸ ਦੀ ਮਾਤਰਾ ਬਹੁਤ ਘੱਟ ਸੀ ਤੇ ਇਸੇ ਕਰਕੇ ਜੋ AmandeepKaur ਹੈ ਉਸ ਨੂੰ Bathinda ਕੋਰਟ ਦੇ ਵੱਲੋਂ ਜ਼ਮਾਨਤ ਮਿਲ ਚੁੱਕੀ ਹੈ। ਸੋ ਕਾਫੀ ਫੇਮਸ ਰੀਲਾਂ ਬਣਾਉਂਦੀ ਹੈ, ਇੰਸਟਾਗ੍ਰਾਮ ਤੇ ਛਾਈ ਹੋਈ AmandeepKaur, ਜਿਸ ਨੂੰ ਡਰੱਗ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਸ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਹੁਣ Bathinda ਕੋਰਟ ਦੇ ਵੱਲੋਂ AmandeepKaur ਨੂੰ ਜ਼ਮਾਨਤ ਮਿਲ ਚੁੱਕੀ ਹੈ। ਤੇ ਜੋ ਵਕੀਲ ਦਾ ਤਰਕ ਹੈ, ਵਕੀਲ ਦਾ ਬਿਆਨ ਹੈ, ਉਹਨਾਂ ਕਿਹਾ ਕਿ ਹਜੇ ਤੱਕ ਪੁਲਿਸ ਨੇ AmandeepKaur ਨੂੰ ਲੈ ਕੇ ਕੋਈ ਚਲਾਨ ਪੇਸ਼ ਨਹੀਂ ਕੀਤਾ। ਇਸ ਦੇ ਨਾਲ ਹੀ ਜੋ ਡਰੱਗ ਦੀ ਰਿਕਵਰੀ ਹੋਈ ਉਸ ਦੀ ਮਾਤਰਾ ਬਹੁਤ ਘੱਟ ਸੀ ਤੇ ਹੁਣ Bathinda ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਮੁਨੀਸ਼ ਖਬਰ ਤੇ ਜਾਣਕਾਰੀ ਦੇਣਗੇ। ਮੁਨੀਸ਼, ਕੀ ਕੁਝ ਆਧਾਰ ਰਿਹਾ ਜ਼ਮਾਨਤ ਦਾ, ਕੀ ਕੁਝ ਤਰਕ ਟਿੱਪਣੀਆਂ?
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਦੱਸ ਦਵਾਂ ਦਰਸ਼ਕਾਂ ਨੂੰ ਕਿ ਬੀਤੇ ਦਿਨ ਚਿੱਟੇ ਦੇ ਨਸ਼ੇ ਸਮੇਤ ਕਥਿਤ ਤੌਰ ਤੇ ਫੜੀ ਗਈ ਬਰਖਾਸਤ ਮਹਿਲਾ ਕਾਂਸਟੇਬਲ AmandeepKaur ਦੀ ਅੱਜ ਜਿਹੜੀ ਜ਼ਮਾਨਤ ਤਾਂ ਮਨਜ਼ੂਰ ਹੋ ਗਈ ਹੈ, ਕਿਉਂਕਿ ਇੱਕ ਮਹੀਨੇ ਤੋਂ ਇੱਕ ਦਿਨ ਦਾ ਸਮਾਂ ਘੱਟ ਰਹਿ ਗਿਆ ਹੈਗਾ ਤੇ ਅੱਜ ਉਹਦੀ ਜ਼ਮਾਨਤ ਹੋ ਗਈ ਹੈ। ਵਕੀਲਾਂ ਨੇ ਵੱਖ-ਵੱਖ ਦਲੀਲਾਂ ਮਾਨਯੋਗ ਅਦਾਲਤ ਅੱਗੇ ਰੱਖੀਆਂ ਕਿ ਉਹ ਰਿਕਵਰੀ ਹੈ ਜਿਹੜੀ ਬਹੁਤ ਛੋਟੀ ਕੁਆਂਟੀਟੀ ਵਿੱਚ ਹੋਈ ਸੀਗੀ ਤੇ ਕੁਝ ਦਲੀਲਾਂ ਨੇ ਜਿਹੜੀਆਂ ਵਕੀਲਾਂ ਨੇ ਰੱਖੀਆਂ। ਉਸ ਤੋਂ ਬਾਅਦ ਉਹਨਾਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਮਾਨਯੋਗ ਅਦਾਲਤ ਨੇ ਬਰਖਾਸਤ ਕਾਂਸਟੇਬਲ AmandeepKaur ਨੂੰ ਅੱਜ ਜਿਹੜੀ ਜ਼ਮਾਨਤ ਦਿੱਤੀ ਹੈਗੀ ਹੈ। ਜੀ।
ਤੇ ਮੁਨੀਸ਼, ਦਲੀਲ ਕੀ ਸੀ ਕਿ ਨਸ਼ੇ ਦੀ ਰਿਕਵਰੀ ਬਹੁਤ ਘੱਟ ਮਾਤਰਾ ਦੇ ਵਿੱਚ ਹੋਣਾ ਇਹ ਦਲੀਲ ਹੈ ਜ਼ਮਾਨਤ ਦੇਣ ਦਾ?
ਬਿਲਕੁਲ, ਦੇਖੋ, ਅਦਾਲਤ ਅੰਦਰ ਕਾਫੀ ਦਲੀਲਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਹੈ ਜਿਹੜੀ ਜ਼ਮਾਨਤ ਸਾਹਮਣੇ ਹੋਈ ਹੈ, ਵਕੀਲ ਦੀ ਬਾਈਟ ਵੀ ਹੋਣੀ ਬਾਕੀ ਹੈ। ਇਸ ਕਰਕੇ ਅਜੇ ਕੁਝ ਅਦਾਲਤ ਦੇ ਅੰਦਰ ਜੋ ਪ੍ਰਕਿਰਿਆ ਹੈ ਉਹ ਨਿਕਲ ਕੇ ਅਜੇ ਭਾਵੇਂ ਕਿ ਬਾਹਰ ਨਹੀਂ ਆਈ, ਪਰ ਸੂਤਰਾਂ ਮੁਤਾਬਕ ਪਤਾ ਲੱਗਿਆ ਕਿ ਵਕੀਲਾਂ ਦੀਆਂ ਦਲੀਲਾਂ ਦੇ ਚੱਲਦਿਆਂ ਅਦਾਲਤ ਨੇ ਇਸ ਤੇ ਸਹਿਮਤ ਹੋਈ ਹੈ। ਇਸ ਤੋਂ ਬਾਅਦ ਹੀ ਹੈ ਜਿਹੜੀ ਜ਼ਮਾਨਤ ਦਿੱਤੀ ਗਈ ਹੈਗੀ।
ਤੇ ਮਨੀਸ਼, ਇੱਕ ਬਿਆਨ ਵਕੀਲ ਵਿਸ਼ਵਦੀਪ ਦਾ ਹੈ ਕਿ ਪੁਲਿਸ ਨੇ ਕੋਈ ਚਲਾਨ ਹੀ ਪੇਸ਼ ਨਹੀਂ ਕੀਤਾ ਹਜੇ ਤੱਕ।
ਬਿਲਕੁਲ, ਇਹ ਸੱਚਾਈ ਹੈ, ਕਿਉਂਕਿ ਅਜੇ ਤੱਕ ਇੱਕ ਮਹੀਨੇ ਦਾ ਸਮਾਂ ਜਿਹੜਾ ਹੋ ਚੁੱਕਿਆ ਲਗਭਗ, ਤੇ ਅਜੇ ਤੱਕ ਉਹਦਾ ਚਲਾਨ ਨਾ ਪੇਸ਼ ਹੋਣਾ ਵੀ ਕਿਤੇ ਨਾ ਕਿਤੇ ਜ਼ਮਾਨਤ ਮਿਲਣ ਦੇ ਵਿੱਚ ਵਕੀਲ ਦੀਆਂ ਦਲੀਲਾਂ ਦੇ ਵਿੱਚ ਕਿਤੇ ਨਾ ਕਿਤੇ ਸਹਾਈ ਹੁੰਦਾ ਦਿਖਾਈ ਦਿੱਤਾ ਹੈਗਾ ਜੀ।
ਅਤੇ ਕੀ ਜਦੋਂ ਹੁਣ ਅਮਨਦੀਪ ਨੂੰ ਜ਼ਮਾਨਤ ਮਿਲੀ ਹੈ, ਕਿ ਅਸੀਂ ਇਸ ਨੂੰ ਇੱਕ ਤਰੀਕੇ ਨਾਲ ਫੇਲੀਅਰ ਕਹੀਏ ਜਾਂ ਇੱਕ ਢਿੱਲੀ ਕਾਰਵਾਈ ਕਹੀਏ ਪੁਲਿਸ ਦੀ, ਕਿ ਇੱਕ ਮਹੀਨਾ ਹੋ ਗਿਆ ਚਲਾਨ ਪੇਸ਼ ਨਹੀਂ ਹੋਇਆ? ਜਿੱਥੇ ਕਿਹਾ ਜਾ ਰਿਹਾ ਸੀ ਕਿ ਅਸੀਂ ਭਾਵੇਂ ਛੋਟਾ ਨਸ਼ਾ ਤਸਕਰ ਹੈ, ਵੱਡਾ ਨਸ਼ਾ ਤਸਕਰ ਹੈ, ਉਸ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਾ ਹੈ, ਉੱਥੇ AmandeepKaur ਵਰਗਿਆਂ ਨੂੰ ਜ਼ਮਾਨਤ ਮਿਲ ਰਹੀ ਹੈ।
ਬਿਲਕੁਲ, ਦੇਖੋ, ਰਿਕਵਰੀ ਛੋਟੀ ਨਹੀਂ ਕਿਹਾ ਜਾ ਸਕਦਾ। 17 ਗ੍ਰਾਮ ਦੇ ਕਰੀਬ ਹੈ ਜਿਹੜੀ ਨਸ਼ੇ ਦੀ ਡੋਜ਼ ਹੈ ਜਿਹੜੀ ਉੱਥੋਂ ਮਿਲੀ ਸੀ। ਉਸ ਤੋਂ ਬਾਅਦ ਕਾਫੀ ਮਾਮਲਾ ਹਾਈਲਾਈਟ ਵੀ ਹੋਇਆ। ਇਸ ਮਾਮਲੇ ਵਿੱਚ ਬੇਸ਼ੱਕ ਪੁਲਿਸ ਨੇ ਬਹੁਤੇ ਖੁਲਾਸੇ ਨਹੀਂ ਕੀਤੇ, ਪੁਲਿਸ ਵੱਲੋਂ ਕੁਝ ਵੀ ਬਹੁਤੀ ਜਾਣਕਾਰੀ ਇਸ ਮਾਮਲੇ ਤੇ ਨਹੀਂ ਦਿੱਤੀ ਗਈ, ਪਰ ਪੁਲਿਸ ਇਸ ਗੱਲ ਤੇ ਜ਼ਰੂਰ ਕਹਿੰਦੀ ਰਹੀ ਕਿ ਮਾਮਲੇ ਦੀ ਜਾਂਚ ਹੈ ਕੀਤੀ ਜਾ ਰਹੀ ਹੈ, ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਪਰ ਹੁਣ ਜਦੋਂ ਜ਼ਮਾਨਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਉਸ ਪੁਲਿਸ ਕਾਂਸਟੇਬਲ ਜ਼ਮਾਨਤ ਮਿਲਣ ਵਿੱਚ ਪੁਲਿਸ ਨੇ ਮਦਦ ਕੀਤੀ ਹੈ ਜਾਂ ਪੁਲਿਸ ਦੀ ਢਿੱਲੀ ਕਾਰਵਾਈ ਕਿਤੇ ਨਾ ਕਿਤੇ ਜ਼ਮਾਨਤ ਦੇ ਵਿੱਚ ਰਹੀ ਹੈਗੀ ਹੈ ਜੀ।
ਠੀਕ ਹੈ, ਸ਼ੁਕਰੀਆ ਮਨੀਸ਼ ਜਾਣਕਾਰੀ ਦੇਣ ਦੇ ਲਈ। ਸੋ AmandeepKaur ਨੂੰ ਜ਼ਮਾਨਤ ਮਿਲ ਚੁੱਕੀ ਹੈ, ਪਰ ਕੀ ਕੁਝ ਤਰਕ ਟਿੱਪਣੀਆਂ ਰਹੀਆਂ ਇਹਨਾਂ ਬਾਰੇ ਹਜੇ ਵਿਸਥਾਰ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ। ਪਰ ਇੱਕ ਮਹੀਨਾ ਹੋ ਚੁੱਕਿਆ ਹੈ, ਪੁਲਿਸ ਦੇ ਵੱਲੋਂ ਕੋਈ ਚਲਾਨ ਪੇਸ਼ ਨਹੀਂ ਕੀਤਾ ਗਿਆ। ਇਹ ਵੱਡਾ ਸਵਾਲ Punjab ਪੁਲਿਸ ਤੇ ਖੜਾ ਹੁੰਦਾ ਹੈ।
ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ। ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ। ਸੋ 50,000 ਰੁਪਿਆ ਤੇ ਪਲੱਸ 1 ਸ਼ੋਰਟੀ ਅਨਾਉਂਸ ਕੀਤੀ ਹੈ।
ਸਰ, ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ?
ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀਆਂ।
ਇਹ 'ਚ ਕੋਈ ਪਲੀ ਕੀ ਲਈ ਗਈ ਹੈ ਜੀ ਜ਼ਮਾਨਤ ਲਈ?
ਪਲੀ ਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡੇ ਡਿਫੈਂਸ ਸੀਗੇ ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ, ਜਾਂ ਕਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਹੈ?
ਕਲਾਇੰਟ ਦਾ ਨਾਮ AmandeepKaur ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ Bathinda, ਉਹਨਾਂ ਨੇ ਬੇਲ ਕੀਤੀ ਹੈ।